ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਜਿੱਥੇ ਸਾਡੇ ਖਾਣ ਪੀਣ ਦੇ ਤਰੀਕਿਆਂ ਦੇ ਵਿੱਚ ਬਦਲਾਅ ਆਇਆ, ਉੱਥੇ ਹੀ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਵੀ ਘੇਰ ਲਿਆ। ਗੱਲਬਾਤ ਕਰਾਂਗੇ ਕਿ ਆਖਰ ਕੀ ਕਾਰਨ ਹੈ ਪਿੱਤੇ ਦੀ ਪੱਥਰੀ ਹੋਣ ਦੇ, ਇਹਦਾ ਇਲਾਜ ਕੀ ਹੈ ਤੇ ਪਰਹੇਜ਼ ਕੀ ਨੇ, ਤੇ ਗੁਰਦੇ ਤੇ ਪਿੱਤੇ ਦੀ ਪੱਥਰੀ ਦੇ ਵਿੱਚ ਕੀ ਫਰਕ ਹੈ ਦੋਨਾਂ ਦਾ, ਪਿੱਤੇ ਦੀ ਪੱਥਰੀ ਹੋਣ ਦੇ ਕਾਰਨ ਕੀ ਨੇ, ਇਹਦੀਆਂ ਨਿਸ਼ਾਨੀਆਂ ਕੀ ਨੇ, ਜਦੋਂ ਬੰਦੇ ਦਾ ਸ਼ੁਰੂਆਤੀ ਹੁੰਦੀ ਹੈ ਤਾਂ ਕਿੱਥੋਂ ਪਤਾ ਲੱਗਦਾ?
ਦੋਵੇਂ ਬਹੁਤ ਅਲੱਗ ਚੀਜ਼ਾਂ ਨੇ। ਪੱਥਰੀਆਂ ਚਾਹੇ ਦੋਵੇਂ ਪੱਥਰੀਆਂ ਆਪਾਂ ਕਹਿੰਦੇ ਆ, ਪਰ ਦੋਨਾਂ ਦੀ ਜਿਸ ਚੀਜ਼ ਤੋਂ ਬਣਦੀ ਆ ਉਹ ਅਲੱਗ-ਅਲੱਗ ਆ। ਅਦਰਵਾਈਜ਼ ਅੰਦਰ ਬਣਦੀਆਂ ਪੱਥਰੀਆਂ ਬਾਹਰ ਦਾ ਕਿਸੇ ਲੱਛਣਾਂ 'ਚ ਨਹੀਂ ਆਉਂਦੀਆਂ। ਲੱਛਣ ਉਦੋਂ ਆਉਣੇ ਸਟਾਰਟ ਹੁੰਦੇ ਨੇ ਜਦੋਂ ਸਾਈਜ਼ ਵੱਡਾ ਹੋ ਜਾਂਦਾ ਪੱਥਰੀ ਦਾ, ਉਹ ਬਲੋਕੇਜ ਕਰਨ ਲੱਗ ਜਾਂਦੀ ਹੈ। ਜੇ ਮਲਟੀਪਲ ਪੱਥਰੀਆਂ ਨੇ, ਇੱਕ ਤੋਂ ਜ਼ਿਆਦਾ, ਮਤਲਬ ਸਾਈਜ਼ ਚਾਹੇ ਦਸ ਐਮ ਐਮ ਤੋਂ ਛੋਟਾ, ਤਾਂ ਉਹਨਾਂ ਦੀ ਸਰਜਰੀ ਹੋਣੀ ਬਹੁਤ ਜ਼ਰੂਰੀ ਹੈ। ਜੇ ਉਹਦੀ ਸਰਜਰੀ ਨਹੀਂ ਹੁੰਦੀ ਟਾਈਮ ਸਿਰ ਤਾਂ ਹੌਲੀ-ਹੌਲੀ ਕਿਡਨੀ ਖਰਾਬ ਹੋਣੀ ਸਟਾਰਟ ਹੋ ਜਾਂਦੀ, ਚਾਹੇ ਦਰਦ ਹੋਵੇ ਚਾਹੇ ਨਾ ਹੋਵੇ, ਤਾਂ ਸਰਜਰੀ ਹੋਣੀ ਹੀ ਹੋਣੀ। ਪਰ ਜਿਹੜਾ ਦਾ ਸਾਈਜ਼ ਨੌ ਐਮ ਐਮ ਤੋਂ ਵੱਡਾ, ਕਿਉਂਕਿ ਜਿਹੜੀ ਉਹ ਪਾਈਪ ਹੈ ਪੱਥਰੀ ਵਾਲੀ, ਉਹ ਕਿਡਨੀ ਵਾਲੀ, ਉਹ ਤਾਂ ਨੌ ਐਮ ਐਮ ਸਾਈਜ਼ ਹੁੰਦਾ, ਜਿਹਦਾ ਸਾਈਜ਼ ਉਸ ਤੋਂ ਵੱਡਾ ਤਾਂ ਪੱਥਰੀ ਦੇ ਨਿਕਲਣ ਦੇ ਚਾਂਸ ਘੱਟ ਜਾਂਦੇ। ਜਿਹੜੀ ਪੱਥਰੀ ਇੰਨੀ ਵੱਡੀ ਸਾਈਜ਼ ਹੋ ਜਾਏ ਕਿ ਰੁਕਾਵਟ ਹੀ ਕਰਨ ਲੱਗ ਜੇ ਕਿਡਨੀ ਦੇ ਵਿੱਚੋਂ, ਪਿਸ਼ਾਬ ਬਣਾਉਣੋਂ ਹਟ ਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਜਿੱਥੇ ਸਾਡੇ ਖਾਣ ਪੀਣ ਦੇ ਤਰੀਕਿਆਂ ਦੇ ਵਿੱਚ ਬਦਲਾਅ ਆਇਆ, ਉੱਥੇ ਹੀ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਨੇ ਵੀ ਘੇਰ ਲਿਆ। ਪਰ ਕਈ ਵਾਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਤ ਹੋ ਜਾਂਦੇ ਨੇ, ਪਰ ਸਹੀ ਇਲਾਜ ਤੇ ਸਹੀ ਸਲਾਹ ਨਾ ਮਿਲਣ ਕਰਕੇ ਉਹਨਾਂ ਨੂੰ ਕਈ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਅਸੀਂ ਆਮ ਦੇਖਦੇ ਹਾਂ ਕਿ ਆਮ ਪਿੱਤੇ ਦੀ ਪੱਥਰੀ ਹੁੰਦੀ ਹੈ, ਗੁਰਦੇ ਦੀ ਪੱਥਰੀ ਹੁੰਦੀ ਹੈ। ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਡਾਕਟਰ ਪਰਮਵੀਰ ਸਿੰਘ ਮਾਂਗਟ ਨੇ। ਗੱਲਬਾਤ ਕਰਾਂਗੇ ਕਿ ਆਖਰ ਕੀ ਕਾਰਨ ਹੈ ਪਿੱਤੇ ਦੀ ਪੱਥਰੀ ਹੋਣ ਦੇ, ਇਹਦਾ ਇਲਾਜ ਕੀ ਹੈ ਤੇ ਪਰਹੇਜ਼ ਕੀ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਪਿੱਤੇ ਦੀ ਪੱਥਰੀ ਹੋਣ ਦੇ ਕਾਰਨ ਕੀ ਨੇ?
ਪਿੱਤੇ ਦੀ ਪੱਥਰੀ ਹੋਣ ਦੇ ਮੇਨ ਕਾਰਨ ਆਪਣੀ ਖੁਰਾਕ ਹੈ। ਖੁਰਾਕ ਦੇ ਵਿੱਚ ਜ਼ਿਆਦਾ ਫੈਟ ਫੂਡ ਖਾਣਾ ਜਾਂ ਫਾਸਟ ਫੂਡ ਖਾਣਾ, ਰੂਟੀਨ ਦੇ ਨਾਲੋਂ ਖੁਰਾਕ ਦਾ ਜ਼ਿਆਦਾ ਹੋਣਾ, ਇਹ ਕਾਰਨ ਬਣਦਾ ਪਿੱਤੇ ਦੀ ਪੱਥਰੀਆਂ ਦਾ।
ਇਹਦੀਆਂ ਨਿਸ਼ਾਨੀਆਂ ਕੀ ਨੇ, ਜਦੋਂ ਬੰਦੇ ਦਾ ਸ਼ੁਰੂਆਤੀ ਹੁੰਦੀ ਹੈ ਤਾਂ ਕਿੱਥੋਂ ਪਤਾ ਲੱਗਦਾ, ਲੱਛਣ ਕੀ ਨੇ ਜਾਂ
ਦੇਖੋ, ਲੱਛਣ ਉਦੋਂ ਆਉਣੇ ਸਟਾਰਟ ਹੁੰਦੇ ਨੇ ਜਦੋਂ ਸਾਈਜ਼ ਵੱਡਾ ਹੋ ਜਾਂਦਾ ਪੱਥਰੀ ਦਾ, ਉਹ ਬਲੋਕੇਜ ਕਰਨ ਲੱਗ ਜਾਂਦੀ ਹੈ। ਅਦਰਵਾਈਜ਼ ਅੰਦਰ ਬਣਦੀਆਂ ਪੱਥਰੀਆਂ ਬਾਹਰ ਦਾ ਕਿਸੇ ਲੱਛਣਾਂ 'ਚ ਨਹੀਂ ਆਉਂਦੀਆਂ।
ਤੇ ਗੁਰਦੇ ਤੇ ਪਿੱਤੇ ਦੀ ਪੱਥਰੀ ਦੇ ਵਿੱਚ ਕੀ ਫਰਕ ਹੈ ਦੋਨਾਂ ਦੇ?
ਦੋਵੇਂ ਬਹੁਤ ਅਲੱਗ ਚੀਜ਼ਾਂ ਨੇ। ਪੱਥਰੀਆਂ ਚਾਹੇ ਦੋਵੇਂ ਪੱਥਰੀਆਂ ਆਪਾਂ ਕਹਿੰਦੇ ਆ, ਪਰ ਦੋਨਾਂ ਦੀ ਜਿਸ ਚੀਜ਼ ਤੋਂ ਬਣਦੀ ਆ ਉਹ ਅਲੱਗ-ਅਲੱਗ ਆ। ਜਿਹੜੀਆਂ ਪਿੱਤੇ ਦੀਆਂ ਪੱਥਰੀਆਂ ਨੇ ਉਹ ਕੋਲੇਸਟ੍ਰੋਲ ਜਿਹੜਾ ਉਹਦੀਆਂ ਸਟੋਨਸ ਹੁੰਦੀਆਂ ਨੇ ਜ਼ਿਆਦਾਤਰ। ਘੱਟ ਮਾਤਰਾ ਦੇ ਵਿੱਚ ਆਪਣੇ ਜੇ ਕਿਸੇ ਬੱਚਿਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਤਾਂ ਖੂਨ ਦੇ ਸੈੱਲ ਟੁੱਟਣ ਕਰਕੇ ਹੀਮੋਲਾਈਟਿਕ ਸਟੋਨਸ ਕਹਿੰਦੇ ਆ, ਉਹ ਹੁੰਦੀਆਂ। ਤੇ ਦੂਸਰੇ ਪਾਸੇ ਜਿਹੜਾ ਆਪਣਾ ਗੁਰਦਾ, ਗੁਰਦੇ ਦੀਆਂ ਜਿਹੜੀਆਂ ਪੱਥਰੀਆਂ ਨੇ ਉਹ ਕੈਲਸ਼ੀਅਮ ਤੋਂ ਬਣਦੀਆਂ ਨੇ, ਆਕਜ਼ਲੇਟ ਤੋਂ ਬਣਦੀਆਂ ਨੇ, ਤੇ ਉਹ ਦੋਵੇਂ ਚੀਜ਼ਾਂ ਬਹੁਤ ਅਲੱਗ ਨੇ।
ਤੇ ਦੋਨਾਂ ਦਾ ਇਲਾਜ ਕੀ?
ਦੇਖੋ, ਪਿੱਤੇ ਦੀ ਪੱਥਰੀ ਦਾ ਤਾਂ ਇੱਕੋ ਹੀ ਇਲਾਜ ਹੈ, ਉਹ ਹੈਗਾ ਸਰਜਰੀ। ਪਰ ਇੱਥੇ ਸਮਝਣ ਵਾਲੀ ਇਹ ਗੱਲ ਹੈ ਕਿ ਜੇ ਪਿੱਤੇ ਦੀਆਂ ਪੱਥਰੀਆਂ ਆ ਜਾਂਦੀਆਂ, ਇਹਦਾ ਮਤਲਬ ਇਹ ਨਹੀਂ ਕਿ ਹਰ ਬੰਦੇ ਦੀ ਸਰਜਰੀ ਹੋਣੀ ਹੀ ਹੋਣੀ ਆ। ਉਹਦੇ ਵਿੱਚ ਕਲੀਅਰ ਗੱਲਾਂ ਨੇ ਕਿ ਜੇ ਇੱਕ ਪੱਥਰੀ ਆ ਦਸ ਐਮ ਐਮ ਤੋਂ ਛੋਟੀ ਹੈ ਤਾਂ ਆਪਰੇਸ਼ਨ ਦੀ ਕੋਈ ਲੋੜ ਨਹੀਂ। ਛੇ ਮਹੀਨੇ ਬਾਅਦ ਸਕੈਨ ਕਰਾ ਕੇ ਦੇਖਣਾ ਹੁੰਦਾ ਸਾਈਜ਼ ਵੱਧ ਰਿਹਾ ਕਿ ਨਹੀਂ। ਜੇ ਉਹ ਸਾਈਜ਼ ਦਸ ਐਮ ਐਮ ਤੋਂ ਵੱਧ ਆ, ਫਿਰ ਸਰਜਰੀ ਹੋਣੀ ਆ। ਜੇ ਮਲਟੀਪਲ ਪੱਥਰੀਆਂ ਨੇ, ਇੱਕ ਤੋਂ ਜ਼ਿਆਦਾ, ਮਤਲਬ ਸਾਈਜ਼ ਚਾਹੇ ਦਸ ਐਮ ਐਮ ਤੋਂ ਛੋਟਾ, ਤਾਂ ਉਹਨਾਂ ਦੀ ਸਰਜਰੀ ਹੋਣੀ ਬਹੁਤ ਜ਼ਰੂਰੀ ਆ। ਜੇ ਨਹੀਂ ਕਰਾਉਂਦੇ ਤਾਂ ਪੱਥਰੀ ਪਾਸ ਹੋ ਕੇ ਅੰਦਰ ਪਾਈਪ 'ਚ ਗਿਰ ਜਾਂਦੀ ਹੈ, ਜਿਹਦੇ ਕਰਕੇ ਪੀਲੀਆ ਹੋ ਜਾਂਦਾ। ਜੇ ਪੱਥਰੀ ਦਾ ਸਾਈਜ਼ ਦਸ ਐਮ ਐਮ ਤੋਂ ਉੱਪਰ ਆ, ਚਾਹੇ ਦਰਦ ਹੋਵੇ ਚਾਹੇ ਨਾ ਹੋਵੇ, ਤਾਂ ਸਰਜਰੀ ਹੋਣੀ ਹੀ ਹੋਣੀ ਆ। ਇਹ ਕਲੀਅਰ ਗੱਲਾਂ ਨੇ।
ਤੇ ਗੁਰਦੇ ਦੀ ਪੱਥਰੀ ਦਾ ਕੀ?
ਗੁਰਦੇ ਦੀ ਪੱਥਰੀ ਦੇਖੋ, ਆਪਾਂ ਅਡਲਟ ਦੇ ਵਿੱਚ ਵੱਡੇ ਜਿਨ੍ਹਾਂ ਦੀ ਮਤਲਬ ਲਾ ਲਓ ਵੀ ਬਾਰਾਂ ਸਾਲ ਤੋਂ ਉੱਪਰ ਉਮਰ ਹੈ, ਉਹਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜੇ ਪੱਥਰੀ ਦਾ ਸਾਈਜ਼ ਨੌਂ ਐਮ ਐਮ ਤੋਂ ਛੋਟਾ ਤੇ ਉਹ ਕਿਡਨੀ ਦੇ ਵਿੱਚ ਪਿਆ ਕਿਤੇ, ਤਾਂ ਉਹਦਾ ਕੁਝ ਨਹੀਂ ਕਰਨਾ। ਜੇ ਉਹ ਪੱਥਰੀ ਉੱਥੋਂ ਚੱਲ ਕੇ ਕਿਡਨੀ ਵਾਲੀ ਪਾਈਪ 'ਚ ਕਿਤੇ ਰੁਕਦੀ ਆ, ਰੁਕਾਵਟ ਕਰਦੀ ਆ, ਤਾਂ ਪਹਿਲਾਂ ਆਪਾਂ ਦਵਾਈ ਦਿੰਦੇ ਆ, ਕੋਸ਼ਿਸ਼ ਕਰਦੇ ਆ ਕਿ ਨੌਂ ਐਮ ਐਮ ਤੋਂ ਥੱਲੇ ਵਾਲੀ ਪੱਥਰੀ ਦਵਾਈ ਦੇ ਨਾਲ ਬਾਹਰ ਆ ਜਾਵੇ। ਪਰ ਜਿਹੜਾ ਦਾ ਸਾਈਜ਼ ਨੌਂ ਐਮ ਐਮ ਤੋਂ ਵੱਡਾ, ਕਿਉਂਕਿ ਜਿਹੜੀ ਉਹ ਪਾਈਪ ਹੈ ਪੱਥਰੀ ਵਾਲੀ, ਉਹ ਕਿਡਨੀ ਵਾਲੀ, ਉਹਦਾ ਨੌਂ ਐਮ ਐਮ ਸਾਈਜ਼ ਹੁੰਦਾ, ਜਿਹਦਾ ਸਾਈਜ਼ ਉਸ ਤੋਂ ਵੱਡਾ ਤਾਂ ਪੱਥਰੀ ਦੇ ਨਿਕਲਣ ਦੇ ਚਾਂਸ ਘੱਟ ਜਾਂਦੇ। ਸੋ ਵੱਡੀਆਂ ਪੱਥਰੀਆਂ ਆਪਰੇਸ਼ਨ ਵੱਲ ਨੂੰ ਜਾਂਦੀਆਂ ਨੇ। ਜਿਹੜੀ ਪੱਥਰੀ ਇੰਨੀ ਵੱਡੀ ਸਾਈਜ਼ ਹੋ ਜਾਏ ਕਿ ਰੁਕਾਵਟ ਹੀ ਕਰਨ ਲੱਗ ਜੇ, ਕਿਡਨੀ ਦੇ ਵਿੱਚੋਂ ਪਿਸ਼ਾਬ ਬਣਾਉਣੋਂ ਹਟ ਜੇ, ਜੇ ਉਹਦੀ ਸਰਜਰੀ ਨਹੀਂ ਹੁੰਦੀ ਟਾਈਮ ਸਿਰ ਤਾਂ ਹੌਲੀ ਹੌਲੀ ਕਿਡਨੀ ਖਰਾਬ ਹੋਣੀ ਸਟਾਰਟ ਹੋ ਜਾਂਦੀ
ਜਿਵੇਂ ਬਹੁਤ ਸਾਰੇ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਦੇਸੀ ਦਵਾਖਾਨੇ ਵਾਲੇ ਨੇ, ਉਹ ਕਹਿੰਦੇ ਵੈਦ ਆ ਅਸੀਂ, ਸ਼ਰਤੀਆ ਇਲਾਜ ਹੈ।
ਹੈ। ਹਾਂਜੀ,
ਪਿੱਤੇ ਦੀ ਪੱਥਰੀ ਦੇ ਬਹੁਤ ਸਾਰੇ ਦਾਅਵੇ ਕਰ ਦਿੰਦੇ ਆ ਕਿ ਬਿਨਾਂ ਪਿੱਤੇ ਦੇ ਆਪਰੇਸ਼ਨ ਦੇ ਅਸੀਂ ਇਲਾਜ ਕਰ ਦਿਆਂਗੇ, ਪੱਥਰੀ ਕੱਢ ਦਿਆਂਗੇ। ਇਹ ਹੋ ਸਕਦਾ?
ਨਹੀਂ, ਇਹ ਇਹ ਚੀਜ਼ ਕਦੇ ਪੋਸੀਬਲ ਨਹੀਂ ਹੈ। ਦੇਖੋ, ਇੱਕ ਰਸਤਾ ਰੱਬ ਵੱਲੋਂ ਬਣਾਇਆ ਗਿਆ, ਪਿੱਤਾ, ਪਿੱਤੇ ਦੇ ਨਾਲ ਪਿੱਤੇ ਦੀ ਪਾਈਪ। ਹੁਣ ਪੱਥਰੀ ਨਿਕਲਣੀ ਤਾਂ ਰਸਤੇ ਚੋਂ ਹੀ ਆ ਨਾ। ਜਿਹੜੀ ਉਹ ਪਾਈਪ ਹੈ, ਜੇ ਉਹਦੇ ਵਿੱਚ ਪੱਥਰੀ ਫਸਦੀ ਆ ਤਾਂ ਪੀਲੀਆ ਹੁੰਦਾ। ਉਹ ਆਪਣੇ ਆਪ ਤਾਂ ਉਹਦੇ ਵਿੱਚੋਂ ਕਦੇ ਨਿਕਲਦੀ ਨਹੀਂ। ਉਹਨੂੰ ਕੱਢਣ ਲਈ ਐਂਡੋਸਕੋਪੀ ਕਰਕੇ ਅੰਦਰੋਂ ਦੀ ਦੂਰਬੀਨ ਜਾਂਦੀ ਆ, ਪਹਿਲਾਂ ਪਾਈਪ ਸਾਫ਼ ਕਰਦੀ ਆ, ਫਿਰ ਪਿੱਤਾ ਕੱਢਦੀ ਆ। ਤੁਸੀਂ ਇਹ ਸੋਚੋ ਵੀ ਕੋਈ ਕਿਵੇਂ ਉਹ ਪੱਥਰੀ ਨੂੰ ਕੱਢ ਸਕਦਾ। ਕਿਡਨੀ ਵਾਲੀਆਂ ਪੱਥਰੀਆਂ ਬਾਹਰ ਆ ਜਾਂਦੀਆਂ ਨੇ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਉਹ ਤਾਂ ਮਤਲਬ ਜ਼ਿਆਦਾਤਰ ਜ਼ਿਆਦਾਤਰ ਕਿ ਨੱਬੇ ਪਰਸੈਂਟ ਅਸੀਂ ਕਹਿੰਦੇ ਆ ਕਿ ਜਿਹੜੀਆਂ ਨੌਂ ਐਮ ਐਮ ਤੋਂ ਥੱਲੇ ਵਾਲੀਆਂ ਪੱਥਰੀਆਂ ਨੇ, ਉਹ ਬਿਨਾਂ ਆਪਰੇਸ਼ਨ ਤੋਂ ਬਾਹਰ ਆ ਜਾਂਦੀਆਂ ਨੇ।
ਪਰ ਜਿਹੜੇ ਲੋਕ ਦਾਅਵਾ ਕਰਦੇ ਆ, ਕੁਝ ਸਾਡੇ ਲੋਕ ਨੇ ਉਹਨਾਂ ਵੈਦਾਂ ਦੇ ਵੱਲ ਪਿੱਛੇ ਵੀ ਭੱਜ ਲੈਂਦੇ ਆ, ਬੜੀਆਂ ਭੀੜਾਂ ਹੁੰਦੀਆਂ ਨੇ ਉਹਨਾਂ ਦੇ, ਉਹਦਾ ਕੋਈ ਸਾਈਡ ਇਫੈਕਟ ਵੀ ਹੈ, ਉਹਨਾਂ ਦਾ ਕੋਈ ਨੁਕਸਾਨ ਵੀ ਹੋ ਸਕਦਾ?
ਹਾਂਜੀ ਹਾਂ, ਦੇਖੋ, ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ, ਆਪਾਂ ਕਹਿੰਦੇ ਵੀ ਕੰਧ ਨੂੰ ਧੱਕਾ ਲਾਈ ਜਾਈਏ, ਉਹਦਾ ਕੀ ਗੱਲ ਆ। ਹੁਣ ਉਹ ਐਂ ਕਿਉਂ ਕਹਿੰਦੇ ਨੇ, ਉਹਦੇ ਇਹ ਤਾਂ ਉਹੀ ਜਾਣਦੇ ਆ। ਪਰ ਜਿਹੜੀ ਸਾਇੰਟੀਫਿਕ ਸੱਚਾਈ ਆ ਉਹਦੇ ਪਿੱਛੇ ਇਹ ਆ ਕਿ ਇਹ ਕਦੇ ਹੋ ਹੀ ਨਹੀਂ ਸਕਦਾ ਕਿ ਪਿੱਤੇ ਵਾਲੀ ਪੱਥਰੀ ਕੋਈ ਬੰਦਾ ਦਵਾਈ ਨਾਲ ਕੱਢ ਦੇਵੇ।
ਜਿਵੇਂ ਪਹਿਲਾਂ ਡਾਕਟਰ ਸਾਹਿਬ ਇੱਕ ਸਾਡੇ ਕਾਨੂੰਨ ਬਣਿਆ ਸੀਗਾ ਕਿ ਕੋਈ ਵੀ ਵੈਦ, ਕੋਈ ਵੀ ਹਕੀਮ ਸ਼ਰਤੀਆ ਇਲਾਜ ਦਾ ਦਾਅਵਾ ਨਹੀਂ ਕਰ ਸਕਦਾ, ਪਰ ਅੱਜ ਕੱਲ੍ਹ ਸ਼ਰਤੀਆ ਇਲਾਜ ਦਾ ਦਾਅਵਾ ਕਰ ਦਿੰਦੇ ਆ।
ਹਾਂਜੀ
ਕੀ ਮੈਡੀਕਲ ਲਾਈਨ ਦੇ ਵਿੱਚ ਅਜਿਹਾ ਕੋਈ ਕਾਨੂੰਨ ਹੈ ਤੁਹਾਡੀ ਜਾਣਕਾਰੀ 'ਚ?
ਹਾਂਜੀ, ਦੇਖੋ, ਇਹੋ ਜਿਹਾ ਜਿਹੜੀ ਸ਼ਰਤੀ ਇਲਾਜ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਜਦੋਂ ਅਸੀਂ ਆਪਣੀ ਪੜ੍ਹਾਈ ਕਰਦੇ ਹਾਂ, ਸਟੱਡੀ ਕਰਦੇ ਹਾਂ, ਜਿਹੜੀ ਸਾਡੀ ਬੁੱਕ ਹੈ ਮੈਡੀਸਨ ਵਾਲੀ, ਉਹਦਾ ਜਿਹੜਾ ਪਹਿਲਾ ਪੇਜ ਹੈ, ਉਹਦੇ ਉੱਤੇ ਕੀ ਲਿਖਿਆ ਹੋਇਆ ਕਿ "I treat, he cures", ਵੀ ਮੈਂ ਤਾਂ ਕੋਸ਼ਿਸ਼ ਹੀ ਕਰਦਾ, ਠੀਕ ਕਰਨ ਵਾਲਾ ਤਾਂ ਪਰਮਾਤਮਾ।
ਪਰਮਾਤਮਾ।
ਇਹ ਪਹਿ ਪਹਿਲਾ ਅੱਖਰ ਹੈ, ਪਹਿਲਾ ਪੇਜ ਹੈ ਜਿੱਥੋਂ ਸਟਾਈ। ਜੇ ਸਾਇੰਟੀਫਿਕ ਹੋ ਕੇ ਬੰਦਾ, ਪੜ੍ਹਨ ਵਾਲੇ ਬੰਦੇ ਨਹੀਂ ਇਹ ਦਾਅਵਾ ਕਰ ਸਕਦੇ, ਤੇ ਨਾਨ ਸਾਇੰਟੀਫਿਕ ਬੰਦੇ ਦਾ ਇਹ ਦਾਅਵਾ ਕਰਨਾ ਤਾਂ ਮਤਲਬ ਇਹ ਤਾਂ ਕੋਈ ਗੱਲ ਨਹੀਂ ਨਾ ਬਣਦੀ। ਸ਼ਰਤੀ ਇਲਾਜ ਕਿਸੇ ਚੀਜ਼ ਦਾ ਕੁਝ ਨਹੀਂ ਹੁੰਦਾ, ਮਤਲਬ ਕੋਈ ਇੱਕ ਜਰੀਆ ਹੈ, ਇੱਕ ਸਿਸਟਮ ਹੈ ਕਿ ਜਿਹਦੇ ਥਰੂ ਬੰਦਾ ਨਿਕਲੇ ਤੇ ਉਹ ਆਪਾਂ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਸ ਚੀਜ਼ ਨੂੰ ਠੀਕ ਕਰੀਏ। ਤੋ ਜਿਹੜੇ ਮਤਲਬ ਐਜੂਕੇਟਿਡ ਬੰਦੇ ਆ ਜਾਂ ਜਿਹੜੇ ਸਾਇੰਟੀਫਿਕ ਬੰਦੇ ਆ, ਉਹ ਤਾਂ ਐਂ ਕਰਦੇ, ਸ਼ਰਤ ਵਾਲੀ ਤਾਂ ਕਦੇ ਕੋਈ ਗੱਲ ਕਰਦਾ ਨਹੀਂ।
ਜਿਹੜਾ ਸਰ, ਤੁਹਾਡੇ ਕੋਲ ਕਿਸੇ ਨੇ ਪਿੱਤੇ ਦੀ ਪੱਥਰੀ ਦਾ ਜਾਂ ਗੁਰਦੇ ਦੀ ਪੱਥਰੀ ਬਾਰੇ ਸਲਾਹ ਲੈਣੀ ਹੋਵੇ ਤਾਂ ਤੁਹਾਨੂੰ ਕਿੱਥੇ ਮਿਲਿਆ ਜਾ ਸਕਦਾ ਹੈ ਤੇ ਕਿੰਨੇ ਤੋਂ ਕਿੰਨੇ ਟਾਈਮ ਤੁਸੀਂ ਬੈਠਦੇ ਹੋ ਹਸਪੀਟਲ ਦੇ ਵਿੱਚ?
ਮੈਂ ਮੰਗਟ ਹਸਪੀਟਲ ਕਟਾਣੀ ਕਲਾਂ, ਇੱਥੇ ਮੈਂ ਮੰਡੇ ਤੋਂ ਸੈਟਰਡੇ ਸਵੇਰੇ ਨੌਂ ਵਜੇ ਤੋਂ ਦੋ ਵਜੇ ਤੱਕ, ਸ਼ਾਮ ਨੂੰ ਚਾਰ ਵਜੇ ਤੋਂ ਸੱਤ ਵਜੇ ਤੱਕ ਇੱਥੇ ਮਿਲਦਾ ਤੇ ਕਿਸ- ਕਿਸੇ ਟਾਈਮ ਵੀ ਕੋਈ ਆ ਕੇ ਮੇਰੇ ਨਾਲ ਗੱਲ ਕਰ ਸਕਦਾ।
ਧੰਨਵਾਦ ਡਾਕਟਰ ਸਾਹਿਬ ਤੁਹਾਡਾ ਟਾਈਮ ਦੇਣ ਲਈ। ਇਹ ਸਾਡੇ ਨਾਲ ਡਾਕਟਰ ਪਰਮਵੀਰ ਸਿੰਘ ਮੰਗਟ ਸੀਗੇ, ਜਿਹੜੇ ਆਪਰੇਸ਼ਨਾਂ ਦੇ ਮਾਹਰ ਨੇ ਤੇ ਜਿਹੜੇ ਮੰਗਟ ਹਸਪੀਟਲ, ਜਦੋਂ ਆਪਾਂ ਅ, ਲੁਧਿਆਣਾ ਤੋਂ ਚੰਡੀਗੜ੍ਹ ਨੂੰ ਜਾਂਦੇ ਹਾਂ, ਕਟਾਣੀ ਕਲਾਂ ਆਉਂਦਾ, ਉੱਥੇ ਹਸਪੀਟਲ ਦੇ ਵਿੱਚ ਮਿਲਦੇ ਨੇ। ਜੇਕਰ ਤੁਸੀਂ ਵੀ ਇਹਨਾਂ ਦੀ ਕੋਈ ਸਲਾਹ ਲੈਣੀ ਹੈ ਤੇ ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ। ਕੈਮਰਾਮੈਨ ਸੰਦੀਪ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।